ਤਰਸੇਮ ਸਿੰਘ ਭੰਗੂ ਦੀ ਰਚਨਾ, ਨਵੀਨ ਜੀਵਨ ਸ਼ੈਲੀ ਵਿੱਚ ਉਲਝਿਆ ਵਰਤਮਾਨ। ਹਰ ਸਾਲ ਸਰਕਾਰੀ ਪੱਧਰ ਤੇ ਮਾਤ ਭਾਸ਼ਾ ਪ੍ਰਤੀ ਹੇਜ ਜਤਾਉਂਦਿਆਂ ਫਰਵਰੀ ਤੇ ਨਵੰਬਰ ਮਹੀਨੇ ਵਿੱਚ ਭਾਸ਼ਾ ਵਿਭਾਗ ਵੱਲੋਂ ਪੂਰੇ ਜ਼ੋਰ-ਸ਼ੋਰ ਨਾਲ ਕਿਧਰੇ ਸੈਮੀਨਾਰ, ਮਾਤ ਭਾਸ਼ਾ ਦਿਵਸ, ਪੰਜਾਬੀ ਹਫ਼ਤਾ ਨਹੀਂ, ਪੰਜਾਬੀ ਸਪਤਾਹ ਮਨਾਏ ਜਾਂਦੇ ਹਨ। ਹਰ ਪਾਸੇ ਮੁੱਢਲੀ ਸਿੱਖਿਆ ਮਾਤ ਭਾਸ਼ਾ ਵਿੱਚ ਦੇਣ ਲਈ ਰੌਲਾ ਪਾਇਆ ਜਾਂਦਾ ਹੈ। ਸਰਕਾਰ ਵੱਲੋਂ ਸਰਕਾਰੀ, ਗੈਰ ਸਰਕਾਰੀ ਸਕੂਲਾਂ ਵਿੱਚ ਪਹਿਲੀ ਜਮਾਤ ਤੋਂ ਪੰਜਾਬੀ ਪੜ੍ਹਾਉਣ ਦੇ ਆਦੇਸ਼ ਜਾਰੀ ਕੀਤੇ ਜਾਂਦੇ ਹਨ। ਦਫ਼ਤਰਾਂ ਵਿੱਚ ਲਾਜ਼ਮੀ ਤੌਰ ਤੇ ਮਾਤ ਭਾਸ਼ਾ ਵਿੱਚ ਕੰਮ ਕਰਨ ਦੇ ਹੁਕਮ ਜਾਰੀ ਹੁੰਦੇ ਹਨ, ਪਰ ਅਮਲੀ ਰੂਪ ਵਿੱਚ ਕਿਧਰੇ ਵੀ ਨਜ਼ਰ ਨਹੀਂ ਆਉਂਦੇ। ਨਵੀਂ ਬਣੀ ਸਰਕਾਰ ਨੇ ਬਣਦਿਆਂ ਹੀ ਆਦੇਸ਼ ਜਾਰੀ ਕੀਤੇ ਸਨ ਕਿ ਦੁਕਾਨਾਂ ਦੇ ਬੋਰਡਾਂ ਵਿੱਚ ਤੇ ਸਰਕਾਰੀ ਦਫ਼ਤਰਾਂ ਵਿੱਚ ਲੱਗੀਆਂ ਅਫ਼ਸਰਾਂ ਦੇ ਨਾਵਾਂ ਦੀਆਂ ਤਖ਼ਤੀਆਂ ਵਿੱਚ ਪਹਿਲੇ ਨੰਬਰ ਤੇ ਪੰਜਾਬੀ ਨੂੰ ਥਾਂ ਦਿੱਤੀ ਜਾਵੇ। ਪੰਜਾਬੀ ਲਾਗੂ ਕਰਨ ਦੀ ਥਾਂ ਬਹੁਤ ਦੂਰ ਦੀ ਗੱਲ ਹੈ। ਸਰਕਾਰ ਅੱਜ ਪਲਾਸਟਿਕ ਦੇ ਲਿਫਾਫੇ ਵਰਤਣ, ਕਣਕ ਦੇ ਨਾੜ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਤੇ ਧੜਾ ਧੜ ਵਿਕਦੀ ਚਾਈਨਾ ਡੋਰ ਨੂੰ ਹੀ ਰੋਕ ਨਹੀਂ ਸਕੀ। ਮਾਤ ਭਾਸ਼ਾ ਤੇ ਵਾਤਾਵਰਨ ਦੇ ਅਖੌਤੀ ਰਾਖੇ ਸਟੇਜਾਂ ਤੋਂ ਭਾਸ਼ਣ ਅਤੇ ਬੈਨਰ ਲੈ ਕੇ ਮਾਰਚ ਦੀ ਅਗਵਾਈ ਉਹ ਲੋਕ ਕਰਦੇ ਹਨ, ਜਿਨ੍ਹਾਂ ਦੇ ਬੱਚੇ ਉਹਨਾਂ ਕਾਨਵੈਂਟ ਸਕੂਲਾਂ ਵਿੱਚ ਪੜ੍ਹਦੇ ਨੇ, ਜਿੱਥੇ ਪੰਜਾਬੀ ਬੋਲਣ ਤੇ ਪਾਬੰਦੀ ਦੇ ਨਾਲ-ਨਾਲ ਜੁਰਮਾਨਾ ਭਰਨਾ ਪੈਂਦਾ ਹੈ, ਜਾਂ ਉਹਨਾਂ ਦੇ ਬੱਚੇ ਵਿਦੇਸ਼ ਗਏ ਹੋਏ ਹਨ। ਅੱਜ ਤੱਕ ਕੋਈ ਵੀ ਮਾਤ ਭਾਸ਼ਾ ਨੂੰ ਪਿਆਰ ਕਰਨ ਵਾਲਾ ਉਪਦੇਸ਼ਕ ਅਜਿਹਾ ਸ਼ਖਸ ਨਹੀਂ ਦਿਖਿਆ ਜੋ ਹਿੱਕ ਥਾਪੜ ਕੇ ਆਖ ਸਕੇ ਕਿ ਮੇਰੇ ਬੱਚੇ ਪੰਜਾਬੀ ਸਕੂਲ ਵਿੱਚ ਪੜ੍ਹਦੇ ਹਨ। ਅਜਿਹੇ ਲੋਕ ਦੋਗਲੀ ਨੀਤੀ ਨਾਲ ਆਮ ਜਨ ਸਾਧਾਰਨ ਨੂੰ ਬੇਵਕੂਫ ਬਣਾ ਕੇ ਅਖਬਾਰਾਂ ਦੀਆਂ ਸੁਰਖੀਆਂ ਤੇ ਫੋਟੋਆਂ ਵਿੱਚ ਰੋਜ਼ ਨਜ਼ਰੀਂ ਪੈਂਦੇ ਹਨ। ਵਿਦੇਸ਼ਾਂ ਤੋਂ ਮੁੜੇ ਲੋਕ ਅਕਸਰ ਆਖਦੇ ਹਨ ਕਿ ਉੱਧਰ ਮਾਤ ਭਾਸ਼ਾ ਨੂੰ ਪਹਿਲ ਦਿੱਤੀ ਜਾਂਦੀ ਹੈ। ਸਾਰੇ ਭਾਸ਼ਾ ਵਿਗਿਆਨੀ ਵੀ ਇਸ ਗੱਲ ਤੇ ਇਕਮਤ ਹਨ ਕਿ ਮਾਤ ਭਾਸ਼ਾ ਉੱਪਰ ਮਜ਼ਬੂਤ ਪਕੜ ਹੀ ਹੋਰ ਭਾਸ਼ਾਵਾਂ ਨੂੰ ਸਿੱਖਣ ਵਿੱਚ ਸਹਾਈ ਹੁੰਦੀ ਹੈ। ਪਰ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਅਸੀਂ ਆਪਣੀ ਲਿਪੀ ਤੋਂ ਵੀ ਮੂੰਹ ਮੋੜੀ ਜਾ ਰਹੇ ਹਾਂ। ਕੱਚੀ ਪੀਲੀ ਅੰਗਰੇਜ਼ੀ ਵਿੱਚ ਪੰਜਾਬੀ ਲਿਖ ਕੇ ਅੰਗਰੇਜ਼ ਹੋਣ ਦਾ ਭਰਮ ਪਾਲੀ ਜਾ ਰਹੇ ਹਾਂ। ਇਸ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਅਸੀਂ ਨਵੀਨ ਯੁੱਗ ਵਿੱਚ ਉਲਝੇ ਹੋਏ ਜੀ ਰਹੇ ਹਾਂ। ਕਾਰੋਬਾਰੀ ਤੇ ਨੌਕਰੀ ਪੇਸ਼ਾ ਮਾਂ-ਬਾਪ ਕੋਲ ਆਪਣੀ ਔਲਾਦ ਵਾਸਤੇ ਸਮਾਂ ਨਹੀਂ ਹੈ। ਅਸੀਂ ਮੰਨੀਏ ਚਾਹੇ ਨਾ, ਪਰ ਹਕੀਕਤ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਪਨ ਮਾਣਨ ਲਈ ਹੀ ਨਹੀਂ ਦੇ ਰਹੇ। ਪੜ੍ਹੇ ਲਿਖੇ ਤਾਂ ਸਟੇਟਸ ਦਾ ਖਿਆਲ ਰੱਖਦੇ ਹੀ ਹਨ, ਪਰ ਹੁਣ ਘੱਟ ਪੜ੍ਹੇ ਲਿਖੇ ਮਾਪੇ ਵੀ ਬੱਚੇ ਨੂੰ ਦੂਸਰਿਆਂ ਦੀ ਰੀਸੇ ਅੰਗਰੇਜ਼ੀ ਦੇ ਹੇਜ ਕਰਕੇ ਮਹਿੰਗੇ ਸਕੂਲਾਂ ਵਿੱਚ ਦਾਖਲ ਕਰਾਉਣ ਤੋਂ ਇਲਾਵਾ ਬੱਚੇ ਦੀ ਟਿਊਸ਼ਨ ਰੱਖ ਕੇ ਕੋਈ ਸਮਾਜਿਕ ਰੁਤਬਾ ਹਾਸਲ ਕਰਨਾ ਆਪਣੀ ਸ਼ਾਨ ਸਮਝਦੇ ਹਨ, ਤਾਂ ਕਿ ਆਪਣੇ ਰਿਸ਼ਤੇਦਾਰਾਂ ਤੇ ਰੋਹਬ ਤੇ ਮੁਹੱਲੇ ਵਿੱਚ ਆਪਣੀ ਪੈਠ ਬਣਾ ਸਕਣ। ਸਵੇਰੇ ਸਾਝਰੇ ਬੱਚੇ ਨਾਲ ਜਾਗੋ ਮੀਟੀ ਵਿੱਚ ਮਾਂ ਜਾਂ ਦਾਦੀ ਤੋਤਲੀਆਂ ਗੱਲਾਂ ਕਰਦਿਆਂ ਨੀਂਦ ਨਾਲ ਭਰੀਆਂ ਅੱਖਾਂ ਨਾਲ ਹੀ ਹੰਗਲਾਉਂਦੇ ਬੱਚੇ ਨੂੰ ਨੁਹਾ ਜਾਂ ਮੂੰਹ ਹੱਥ ਧੋ ਕੇ ਸਕੂਲੀ ਵਰਦੀ ਪਾ ਉਸ ਨੂੰ ਤਿਆਰ ਕਰਦੀ ਹੈ। ਸਕੂਲ ਦੀ ਵੈਨ ਆਉਂਦੀ ਹੈ। ਕਿਤਾਬਾਂ ਦਾ ਭਰਿਆ ਬੈਗ ਮੋਢਿਆਂ ਤੇ ਪਾਈ ਬੱਚਾ ਔਖਾ ਸੌਖਾ ਬਾਏ ਬਾਏ ਕਰਕੇ ਸਕੂਲ ਜਾਂਦਾ ਵੇਖ ਕੇ ਮਾਪਿਆਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ।
3 ਵਜੇ ਤੱਕ ਬੱਚਾ ਸਕੂਲ ਵਿੱਚ ਕੁਝ ਪੜ੍ਹਦਾ ਹੈ ਜਾਂ ਨਹੀਂ, ਪਰ ਮਾਂ ਹਰੇਕ ਕਾਪੀ ਉੱਤੇ ਟੀਚਰ ਵੱਲੋਂ ਲਿਖਿਆ ਗੁੱਡ ਵੇਖ ਕੇ ਹੀ ਸੰਤੁਸ਼ਟ ਹੋ ਜਾਂਦੀ ਹੈ। ਅੰਗਰੇਜ਼ੀ ਦੇ ਗੁੱਡ ਦੀ ਪਛਾਣ ਅੱਜਕੱਲ੍ਹ ਅਨਪੜ੍ਹ ਦਾਦੇ ਦਾਦੀ ਨੂੰ ਵੀ ਹੋ ਗਈ ਹੈ। ਉਹ ਵੀ ਲਾਡ ਕਰਦਿਆਂ ਹੁਸ਼ਿਆਰ ਪੋਤੇ ਪੋਤੀ ਤੋਂ ਵਾਰੇ ਜਾਂਦੇ ਹਨ। ਸ਼ਾਮ ਦੇ 4 ਵਜੇ ਫਿਰ ਦਾਦੀ ਜਾਂ ਦਾਦਾ ਬੜੇ ਫਖਰ ਨਾਲ ਬੱਚੇ ਦਾ ਲੱਕ ਤੋੜ ਬਸਤਾ ਚੁੱਕ ਕੇ ਬੱਚੇ ਨੂੰ ਟਿਊਸ਼ਨ ਵਾਲੀ ਮੈਡਮ ਕੋਲ ਛੱਡ ਕੇ ਕੋਈ ਮਾਰਕਾ ਮਾਰਿਆ ਮਹਿਸੂਸ ਕਰਦੇ ਆਪਣਾ ਬਚਪਨ ਯਾਦ ਕਰ ਲੈਂਦੇ ਹਨ। ਬੱਚਾ 6-7 ਵਜੇ ਘਰ ਆਉਂਦਾ ਹੈ। ਮਾਂ-ਬਾਪ ਖੁਦ ਤੋਂ ਖਹਿੜਾ ਛਡਾਉਣ ਲਈ ਟੈਲੀਵਿਜ਼ਨ ਚੈਨਲਾਂ ਉੱਤੇ ਚੱਲਦੇ ਕਾਰਟੂਨਾਂ ਜਾਂ ਪੁਰਾਣੇ ਫੋਨ ਦਾ ਸਹਾਰਾ ਲੈ ਕੇ ਪਿੱਛਾ ਛਡਾਉਂਦੇ ਹਨ। ਖੁਦ ਆਪੋ ਆਪਣੇ ਮੋਬਾਈਲਾਂ ਤੇ ਰੁੱਝੇ ਰਹਿੰਦੇ ਹਨ। ਬੋਲਣਾ ਸਿੱਖ ਰਹੇ ਛੋਟੇ ਬੱਚੇ ਨੂੰ ਹਰੇਕ ਮਾਂ-ਪਿਓ ਹੈਲੋ, ਹਾਈ, ਗੁੱਡ ਮਾਰਨਿੰਗ, ਐਟੀ, ਹੈਂਕੀ, ਨੋਜੀ ਅੱਜ ਸਿਖਾਉਣ ਤੋਂ ਸ਼ੁਰੂ ਕਰਦੇ ਹਨ। ਸਕੂਲ ਪੜ੍ਹਦਾ ਬੱਚਾ ਕਿਸੇ ਖੇਡ ਦੀ ਬਜਾਏ ਮੋਬਾਈਲ ਦੀਆਂ ਗੇਮਾਂ ਵਿੱਚ ਜ਼ਿਆਦਾ ਰੁਚੀ ਲੈਂਦਾ ਹੈ। ਸਾਲਾਨਾ ਰਿਪੋਰਟ ਕਾਰਡ ਵਿੱਚ ਆਪਣੇ ਬੱਚੇ ਦੀ ਚੰਗੀ ਪੋਜੀਸ਼ਨ ਪੜ੍ਹ ਕੇ ਮਾਂ-ਪਿਓ ਦਾ ਖੁਸ਼ ਹੋਣਾ ਕੁਦਰਤੀ ਹੈ, ਪਰ ਮੁਕਾਬਲੇ ਦੇ ਯੁੱਗ ਵਿੱਚ ਕਈ ਮਾਵਾਂ ਆਪਣੇ ਬੱਚੇ ਦੀ ਕਿਸੇ ਦੂਸਰੀ ਮਾਂ ਦੇ ਲਾਡਲੇ ਦੀ ਚੰਗੀ ਪੋਜੀਸ਼ਨ ਤੋਂ ਘੱਟ ਵੇਖ ਕੇ ਪਰੇਸ਼ਾਨ ਵੀ ਹੋ ਜਾਂਦੀਆਂ ਹਨ ਕਿ ਉਸ ਦਾ ਬੱਚਾ ਪਿੱਛੇ ਕਿਉਂ ਰਹਿ ਗਿਆ। ਸੋਚਣ ਦਾ ਵਿਸ਼ਾ ਇਹ ਹੈ ਕਿ ਜੇ ਬੱਚੇ ਨੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਸਕੂਲ ਵਿੱਚ ਭਾਰੀ ਫੀਸ ਭਰ ਕੇ ਵੀ ਕੁਝ ਨਹੀਂ ਸਿੱਖਿਆ ਤਾਂ 2 ਘੰਟੇ ਦੀ ਟਿਊਸ਼ਨ ਬੱਚੇ ਨੂੰ ਪੂਰਨ ਗਿਆਨ ਕਿਵੇਂ ਦੇ ਸਕਦੀ ਹੈ? ਵੈਸੇ ਅਨਪੜ੍ਹ ਰਹਿ ਗਏ ਦਾਦਾ ਦਾਦੀ ਜਾਂ ਬੱਚੇ ਦੇ ਮਾਤਾ-ਪਿਤਾ ਵਾਸਤੇ ਖੁਦ ਅਨਪੜ੍ਹ ਰਹਿ ਜਾਣ ਦੀ ਰੀਝ ਪੂਰੀ ਕਰਨਾ ਮਾੜੀ ਗੱਲ ਨਹੀਂ, ਪਰ ਦੂਸਰੇ ਦੀ ਰੀਸੇ ਆਪਣੀ ਕੁੱਲੀ ਢਾਉਣਾ ਵੀ ਵਾਜਬ ਨਹੀਂ। ਮਹਿੰਗੇ ਸਕੂਲ ਅਤੇ ਟਿਊਸ਼ਨ ਸੈਂਟਰ ਸਿੱਖਿਆ ਦੇ ਨਾਂ ਤੇ ਖੁੱਲ੍ਹੀਆਂ ਦੁਕਾਨਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ। 12ਵੀਂ ਤੋਂ ਬਾਅਦ ਹਰ ਮੋੜ ਤੇ ਖੁੱਲ੍ਹੇ ਆਈਲੈਟਸ ਅਤੇ ਕੋਚਿੰਗ ਸੈਂਟਰਾਂ ਵਿੱਚ ਵਿਦੇਸ਼ ਜਾਣ ਦੇ ਚਾਹਵਾਨਾਂ ਦੀ ਭੀੜ ਵੇਖਣ ਨੂੰ ਮਿਲਦੀ ਹੈ। ਇਸ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਸਮੇਂ ਦਾ ਹਾਣੀ ਬਣਨ ਵਾਸਤੇ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਬੱਚਿਆਂ ਤੋਂ ਬਹੁਤ ਜ਼ਿਆਦਾ ਉਮੀਦਾਂ ਰੱਖਦੇ ਹਾਂ, ਰੱਖਣੀਆਂ ਵੀ ਚਾਹੀਦੀਆਂ, ਪਰ ਬੱਚੇ ਨੇ ਇਕੱਲਾ ਤੁਹਾਡੀਆਂ ਖੁਆਇਸ਼ਾਂ ਅਨੁਸਾਰ ਕੋਈ ਰੁਤਬਾ ਹਾਸਲ ਨਹੀਂ ਕਰਨਾ, ਉਸ ਦੀ ਖੁਦ ਦੀ ਕਾਬਲੀਅਤ ਅਨੁਸਾਰ ਹੀ ਉਸਨੇ ਕੋਈ ਮਕਾਮ ਹਾਸਲ ਕਰਨਾ ਹੈ। ਮਹਿੰਗੇ ਸਕੂਲਾਂ ਵਿੱਚ ਪੜ੍ਹਦੇ ਸਾਰੇ ਬੱਚੇ IAS, IPS ਜਾਂ PCS ਨਹੀਂ ਬਣ ਜਾਂਦੇ। ਹਰ ਮਾਂ ਦਾ ਪੁੱਤਰ ਰਾਜਾ ਤੇ ਧੀ ਰਾਣੀ ਹੀ ਹੁੰਦੀ ਹੈ, ਪਰ ਹਕੀਕਤ ਵਿੱਚ ਨਹੀਂ। ਵਰਤਮਾਨ ਯੁੱਗ ਮਸ਼ਹੂਰੀ ਦਾ ਯੁੱਗ ਹੈ। ਪੈਸਾ ਖਰਚ ਕੇ ਤੁਸੀਂ ਜਿੰਨੀ ਮਰਜ਼ੀ ਮਸ਼ਹੂਰੀ ਕਰ ਸਕਦੇ ਹੋ, ਪੈਸੇ ਨਾਲ ਹਰੇਕ ਚੀਜ਼ ਮੁਹੱਈਆ ਹੋ ਸਕਦੀ ਹੈ, ਪਰ ਅਕਲ ਤੇ ਖੁਸ਼ੀ ਨਹੀਂ। ਇਹ ਇੱਕ ਅਟਲ ਸੱਚਾਈ ਹੈ ਕਿ ਜਿਹੜਾ ਮਨੁੱਖ ਆਪਣੀ ਮਾਤ ਭਾਸ਼ਾ ਵਿੱਚ ਪਰਪੱਕ ਨਹੀਂ, ਉਹ ਕਿਸੇ ਹੋਰ ਭਾਸ਼ਾ ਵਿੱਚ ਪਰਪੱਕ ਹੋਣ ਦਾ ਦਾਅਵਾ ਕਰ ਹੀ ਨਹੀਂ ਸਕਦਾ। ਜੇ ਕਰਦਾ ਤਾਂ ਕੋਰਾ ਝੂਠ ਬੋਲ ਰਿਹਾ। ਸਰਕਾਰ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਫੈਸਲਾ ਕੀਤਾ ਹੈ ਕਿ ਪੰਜਾਬ ਦੀ ਸਰਕਾਰੀ ਨੌਕਰੀ ਲਈ ਲਏ ਜਾਂਦੇ ਟੈਸਟ ਵਿੱਚ ਪੰਜਾਬੀ ਵਿੱਚੋਂ 50% ਨੰਬਰ ਲੈਣੇ ਲਾਜ਼ਮੀ ਹਨ।
ਪੰਜਾਬ ਨੂੰ ਬਚਾਉਣ ਲਈ ਜੇ ਸਰਕਾਰ ਵਾਕਈ ਗੰਭੀਰ ਹੈ ਤਾਂ ਅਮਲੀ ਰੂਪ ਵਿੱਚ 10ਵੀਂ ਜਮਾਤ ਤੱਕ ਪੰਜਾਬੀ ਦੇ ਪਰਚੇ ਵਿੱਚ 50% ਤੋਂ ਘੱਟ ਨੰਬਰ ਲੈਣ ਵਾਲੇ ਵਿਦਿਆਰਥੀ ਨੂੰ ਫੇਲ ਮੰਨਿਆ ਜਾਵੇ। ਅੱਜ ਸਾਡੀ ਜੀਵਨ ਸ਼ੈਲੀ ਸੋਸ਼ਲ ਮੀਡੀਆ ਅਤੇ ਟੈਲੀਵਿਜ਼ਨ ਨਿਰਧਾਰਤ ਅਤੇ ਨਿਰਦੇਸ਼ਿਤ ਕਰ ਰਿਹਾ। ਇੱਕ ਦੂਜੇ ਦੀ ਰੀਸੇ ਮੋਬਾਈਲ, ਕੱਪੜਾ ਤੇ ਪੈਰਾਂ ਦਾ ਜੋੜਾ ਕਿਹੜੇ ਬ੍ਰਾਂਡ ਦਾ ਖਰੀਦਣਾ, ਕਿਹੜੀ ਦਵਾਈ ਲੈਣੀ ਹੈ, ਅਸੀਂ ਕੀ ਖਾਣਾ ਹੈ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੇ ਵੱਖ-ਵੱਖ ਰੈਸਪੀਜ਼ ਦੇ ਨਾਂ ਤੇ ਸਬਜ਼ੀਆਂ ਕਿਵੇਂ ਬਣਾਉਣੀਆਂ ਹਨ, ਜਿਵੇਂ ਪਹਿਲਾਂ ਕਿਸੇ ਸੁਆਣੀ ਨੂੰ ਕੁਝ ਵੀ ਰਿੰਨ੍ਹਣਾ ਪਕਾਉਣਾ ਆਉਂਦਾ ਹੀ ਨਾ ਹੋਵੇ। ਚਿੱਟੇ ਅਨਪੜ੍ਹ ਕੱਚ ਘਰੜ ਵੈਦ ਵੱਲੋਂ ਦਿੱਤੀ ਸਲਾਹ ਦੇ ਵੀ ਅਸੀਂ ਕਾਇਲ ਹੋ ਜਾਂਦੇ ਹਾਂ। ਕਿਵੇਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਸਥਿਰ ਰੱਖਣਾ, ਦਿਲ ਦੇ ਰੋਗ ਤੋਂ ਕਿਵੇਂ ਬਚਾਅ ਕਰਨਾ, ਨਜ਼ਰ ਦੀਆਂ ਐਨਕਾਂ ਕਿਵੇਂ ਉਤਾਰਨੀਆਂ, ਸੈਰ ਸੰਬੰਧੀ ਹਦਾਇਤਾਂ, ਯੋਗਾ ਆਦਿ। ਜਿਸ ਨੂੰ ਕੋਈ ਕੰਮ ਨਹੀਂ ਆਉਂਦਾ ਉਹ YouTube channel ਬਣਾ ਕੇ ਕੱਚੇ ਜਿਹੇ ਹਾਸੇ ਵਾਲੀਆਂ ਉਲਟੀਆਂ ਸਿੱਧੀਆਂ ਪੋਸਟਾਂ ਪਾ ਕੇ ਵਿਊ ਬਟੋਰ ਰਿਹਾ ਹੈ। ਜੋ ਲੋਕ ਆਮ ਜਨ ਜੀਵਨ ਵਿੱਚ ਕਰਦੇ ਹਨ, ਉਹੀ ਕੁਝ ਯੂਟਿਊਬਰ ਬਲੌਗ ਬਣਾ ਕੇ ਵਿਖਾਉਂਦੇ ਧਿਆਨ ਖਿੱਚਣ ਵਿੱਚ ਕਾਮਯਾਬ ਵੀ ਹਨ, ਪਰ ਨਵੀਂ ਗੱਲ ਕੋਈ ਨਹੀਂ ਹੁੰਦੀ। ਫਿਰ ਵੀ ਲੋਕ ਪਿੱਛ ਲੱਗੂ ਬਣ ਕੇ ਵੇਖ ਰਹੇ ਹਨ। ਪਹਿਲਾਂ ਸੀਰੀਅਲ ਕਲਚਰ ਹੁੰਦਾ ਸੀ, ਹੁਣ ਅਜੋਕੀ ਤਕਨੀਕ ਕਰਕੇ ਖੁੰਬਾਂ ਵਾਂਗ ਉੱਗੇ ਚੈਨਲਾਂ ਉੱਤੇ ਜਣਾ ਖਣਾ ਘੈਂਟ ਪੱਤਰਕਾਰ, ਸਿਹਤ ਮਾਹਰ, ਦੇਸੀ ਨੁਸਖਿਆਂ ਦਾ ਮਾਹਰ ਤੇ ਸਲਾਹਕਾਰ ਬਣਿਆ ਹੋਇਆ ਹੈ। ਨਵੀਨ ਜੀਵਨ ਸ਼ੈਲੀ ਨਾਲ ਹੀ ਜੁੜਿਆ ਮੁੱਦਾ ਹੈ ਪ੍ਰਵਾਸ। ਜਿਹੜਾ ਬੱਚਾ ਚੰਗਾ ਪੜ੍ਹ ਜਾਂਦਾ ਹੈ, ਉਹ ਵਿਦੇਸ਼ ਜਲਦੀ ਚਲਾ ਜਾਂਦਾ ਹੈ। ਜੋ ਅੱਧਾ ਅਧੂਰਾ ਰਹਿ ਜਾਂਦਾ ਉਹ ਤਿਕੜਮ ਲੜਾ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਇਸ ਵਾਸਤੇ ਮਾਂ-ਪਿਓ ਵੀ ਸਾਰੀ ਜਾਇਦਾਦ ਦਾਅ ਤੇ ਲਾਉਣ ਨੂੰ ਤਿਆਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਸਮਾਜਿਕ ਕਦਰਾਂ ਕੀਮਤਾਂ ਨੂੰ ਭੁੱਲ ਕੇ ਖੂਨ ਦੇ ਰਿਸ਼ਤਿਆਂ ਨੂੰ ਅਨੈਤਿਕਤਾ ਦਾ ਲਿਬਾਸ ਪਾ ਕੇ ਜਾਂ ਸੋਸ਼ਲ ਸਾਈਟਾਂ ਦੇ ਸਹਾਰੇ ਰਿਸ਼ਤੇ ਜੋੜ ਕੇ ਵਿਦੇਸ਼ਾਂ ਵਿੱਚ ਵਸਣ ਨੂੰ ਪਹਿਲ ਦਿੰਦੇ ਹਨ। ਨਵੀਂ ਤਕਨੀਕ ਨੇ ਲੋਕਾਂ ਨੂੰ ਸਾਈਬਰ ਠੱਗੀਆਂ ਦਾ ਵੀ ਸ਼ਿਕਾਰ ਬਣਾਇਆ ਹੈ। ਨਤੀਜੇ ਵਜੋਂ ਸਾਨੂੰ ਰੋਜ਼ ਖਬਰਾਂ ਵਿੱਚ ਪੜ੍ਹਨ ਸੁਣਨ ਨੂੰ ਮਿਲਦਾ ਹੈ, ਨਵੀਨ ਜੀਵਨ ਸ਼ੈਲੀ ਵਿੱਚ ਹਰ ਪਾਸੇ ਗਲ ਘੋਟੂ ਮੁਕਾਬਲੇ ਦਾ ਦੌਰ ਜਾਰੀ ਹੈ। ਸੋ ਦੋਸਤੋ, ਸਾਨੂੰ ਕੋਈ ਵੀ ਕਦਮ ਉਠਾਉਣ ਤੋਂ ਪਹਿਲਾਂ ਆਪਣੇ ਵਿਵੇਕ ਤੋਂ ਕੰਮ ਲੈਂਦਿਆਂ ਆਪਣੇ ਸੁਹਿਰਦ ਮਿੱਤਰਾਂ ਦੀ ਸਲਾਹ ਦਾ ਲਾਭ ਲੈਣਾ ਚਾਹੀਦਾ ਹੈ। ਕੋਈ ਵੀ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਹੈ। ਧੰਨਵਾਦ।